ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਚਲੋ ਜੀ, ਫਸਟ ਆਪਣੇ ਖੀਨ ਖਾਬ ਦੇ ਸੂਟ ਆ, ਜਿਹੜੇ ਕਿ ਆਪਣੇ ਬਹੁਤ ਹੀ ਟ੍ਰੈਂਡਿੰਗ 'ਚ ਰਹੇ ਆ। ਇਹਦੇ ਵਿੱਚ ਆਪਾਂ ਕਾਫੀ ਡਿਜ਼ਾਈਨ ਲੈ ਕੇ ਆਏ ਆ, ਕਾਫੀ ਜਿਹੜੇ ਕਲਰ ਡਿਫਰੈਂਟ ਲੈ ਕੇ, ਨਾਲ ਨੈਚੁਰਲ ਕਰੇਪ ਦੀ ਬਾਟਮ ਰਹੇਗੀ। ਨੈਕਸਟ ਆ ਕਾਟਨ ਫੈਬਰਿਕ ਦੇ ਸੂਟ ਲੈ ਕੇ ਆਏ ਆ। ਸਭ ਦੇ ਡਿਜ਼ਾਈਨ ਡਿਫਰੈਂਟ ਹੋਣਗੇ, ਕਲਰ ਡਿਫਰੈਂਟ ਹੋਣਗੇ ਤੇ ਪ੍ਰਿੰਟ ਜਿਹੜੇ ਡਿਫਰੈਂਟ ਹੋਣਗੇ, ਬਹੁਤ ਸੋਹਣੇ ਹੋਣਗੇ। ਨਾਲ ਬਾਟਮ ਇਹਨਾਂ ਦੇ ਪਲੇਨ ਰਹੇਗੀ, ਨਾਲ ਦੁਪੱਟਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਹੋਏਗਾ ਜੀ। ਠੀਕ ਹੈ ਜੀ। ਨੈਕਸਟ ਆ ਵੀ ਬਹੁਤ ਸੋਹਣਾ ਆ ਜੀ, ਚੰਦੇਰੀ ਕਾਟਨ ਦੇ ਵਿੱਚ ਹੋਏਗਾ, ਨਾਲ ਦੁਪੱਟਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਹੋਏਗਾ। ਦੁਪੱਟਾ ਬਹੁਤ ਸੋਹਣਾ ਹੋਏਗਾ, ਨਾਲ ਕੰਟਰਾਸਟ ਹੋਏਗਾ ਤੇ ਸੂਟ ਜਿਹੜਾ ਇਹ ਹੋਏਗਾ ਆਲ ਓਵਰ ਹੋਏਗਾ। ਨੈਕਸਟ ਆਪਾਂ ਵਾਈਟ ਦੇ ਵਿੱਚ ਲੈ ਕੇ ਆਏ, ਜਿਹਦੇ ਨਾਲ ਕੰਟਰਾਸਟ ਬਾਟਮ ਰਹੇਗੀ ਤੇ ਨਾਲ ਸੇਮ ਦੁਪੱਟਾ ਹੋਏਗਾ। ਇਹਨਾਂ ਦੇ ਸਭ ਦਾ ਕਲਰ ਵਾਈਟ ਹੋਏਗਾ, ਨਾਲ ਬਾਟਮ ਦਾ ਕਲਰ ਜਿਹੜਾ ਚੇਂਜ ਹੋਏਗਾ ਜੀ। ਨੈਕਸਟ ਆ ਰਿਓਨ ਕਾਟਨ ਦੇ ਵਿੱਚ ਬਹੁਤ ਸੋਹਣੇ ਸੂਟ ਹੈ ਜੀ, ਪ੍ਰਿੰਟ ਸੂਟ ਹੈ ਜੀ, ਨਾਲ ਬਾਟਮ ਜਿਹੜੇ ਇਹਨਾਂ ਦੇ ਕੰਟਰਾਸਟ ਹੋਣਗੀਆਂ। ਠੀਕ ਹੈ ਜੀ, ਤੇ ਨਾਲ ਦੁਪੱਟੇ ਬਹੁਤ ਸੋਹਣੇ ਹੋਣਗੇ ਜੀ। ਚੈੱਕ ਕਰੀ ਚੱਲੋ। ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਕਲਰ ਪਸੰਦ ਆਉਂਦਾ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ ਤੇ ਮੈਸੇਜ ਕਰਕੇ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ, ਤੁਸੀਂ ਕੋਈ ਸੂਟ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਲੈਣੀ, ਉਹ ਵੀ ਲੈ ਸਕਦੇ ਹੋ। ਨੈਕਸਟ ਆ ਬਹੁਤ ਸੋਹਣੇ ਜਿਹੜੇ ਸੂਟ ਆਏ ਆ ਜੀ, ਨਾਲ ਜਿਹੜੇ ਆਹ ਕਟਵਰਕ ਸਟਾਈਲ ਜਿਹੜਾ ਆ ਬਾਟਮ ਤੇ ਬਣਿਆ ਹੋਏਗਾ। ਅਗਰ ਤੁਸੀਂ ਇਹਦੀ ਬਾਟਮ ਸਟਿਚ ਕਰਾਉਣੀ ਬਾਟਮ, ਅਗਰ ਪਲਾਜ਼ੋ ਸਟਿਚ ਕਰਾਉਣਾ ਪਲਾਜ਼ੋ ਬੈਟਰ ਰਹੇਗਾ ਜੀ। ਨੈਕਸਟ ਆ ਕਾਟਨ ਦੇ ਸੂਟ ਹੋਣਗੇ, ਨਾਲ ਦੁਪੱਟੇ ਖੁੱਲ੍ਹੇ ਡੁੱਲੇ ਹੋਣਗੇ, ਨਾਲ ਬਹੁਤ ਸੋਹਣੇ ਸੂਟ ਰਹਿਣਗੇ ਜੀ। ਨੈਕਸਟ ਆਪਣੇ ਕੋਲ ਆਹ ਚੈੱਕ ਕਰੋ, ਬਹੁਤ ਸੋਹਣੇ ਜਿਹੜੇ ਆ, ਫੈਬਰਿਕ ਇਹਨਾਂ ਦਾ ਹੋਰ ਹੋਏਗਾ ਜੀ, ਮੇਬੀ ਨੈਚੁਰਲ ਕਰੇਪ ਫੈਬਰਿਕ ਰਹੇਗਾ ਜੀ। ਬਾਕੀ ਜੀ ਫੈਬਰਿਕ ਰਿਲੇਟਡ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਆ ਮਸਲੀਨ ਕਾਟਨ ਦੇ ਵਿੱਚ ਵੀ ਨੈਕ ਵਾਲੇ ਸੂਟ ਆਏ ਤੇ ਨਾਲ ਟੈਬੀ ਸਿਲਕ ਦਾ ਜਿਹੜਾ ਦੁਪੱਟਾ ਖੁੱਲ੍ਹਾ ਡੁੱਲਾ ਹੋਏਗਾ ਜੀ। ਠੀਕ ਹੈ ਜੀ। ਨੈਕਸਟ ਆ ਕਾਟਨ ਫੈਬਰਿਕ 'ਚ ਰਹਿਣ ਵਾਲੇ ਸੂਟ, ਜਿਨ੍ਹਾਂ ਨਾਲ ਬਾਟਮ ਜਿਹੜੀ ਹੈ ਪਲੇਨ ਰਹੇਗੀ, ਦੁਪੱਟਾ ਬਹੁਤ ਸੋਹਣਾ ਚਿਨੌਨ ਦਾ ਹੋਏਗਾ ਜੀ। ਨੈਕਸਟ ਆਲ ਓਵਰ ਪੰਜ ਪੰਜ ਮੀਟਰ ਜਿਹੜਾ ਸੂਟ ਰਹੇਗਾ ਜੀ। ਠੀਕ ਹੈ ਜੀ, ਇਹ ਅਗਰ ਵਿਦਆਊਟ ਦੁਪੱਟਾ ਹੋਣਗੇ। ਅਗਰ ਤੁਹਾਨੂੰ ਤੁਸੀਂ ਇਹ ਲਾਈਕ ਕਰਦੇ ਆ ਤਾਂ ਇਹ ਵੀ ਬਾਈ ਕਰ ਸਕਦੇ ਆ। ਬਾਕੀ ਜੀ ਅੱਜ ਦੀ ਕਲੈਕਸ਼ਨ ਵਿੱਚ ਇਹ ਵਾਲੇ ਸੂਟ ਆ। ਧੰਨਵਾਦ ਜੀ।